Dale, mariachi!
ਸਤਿ ਸ਼੍ਰੀ ਅਕਾਲ ਜੀ। ਹਾਂਜੀ ਮੰਮੀ, ਅੱਜ ਕੀ ਬਣਾ ਰਹੇ ਹੋ?
ਅੱਜ ਆਪਾਂ ਬਣਾ ਰਹੇ ਹਾਂ gajrela।
ਗਾਜਰਾਂ ਤਾਂ ਬਹੁਤ ਵਧੀਆ ਨੇ, ਲਾਲ ਲਾਲ ਨੇ ਨਾ ਬਿਲਕੁਲ ਹੀ।
ਹਨਾ, ਦੇਖ ਲੈ ਕਿੱਡੀ ਕਿੱਡੀਆਂ ਨੇ।
ਗਾਜਰਾਂ ਵੀ, gajrela ਵੀ ਵਧੀਆ ਬਣੂਗਾ। ਅੱਜ gajrela ਬਣਾਉਣ ਦਾ ਖਿਆਲ ਕਿੱਥੋਂ ਆ ਗਿਆ?
ਸਰਦੀਆਂ ਚੱਲਦੀਆਂ ਨੇ,
ਸੋਚਿਆ ਕੁਝ ਮਿੱਠਾ ਬਣਾ ਕੇ ਖਾਇਆ ਜਾਏ ਤਾਂ ਕਰਕੇ।
ਹਾਂ ਵੀ ਕੋਈ ਮਿੱਠਾ ਬਣਾ ਕੇ ਖਵਾਈਏ ਬੱਚਿਆਂ ਨੂੰ।
ਠੀਕ ਹੈ, ਚਲੋ ਫਿਰ
ਇਹਨਾਂ ਨੂੰ ਹੁਣ ਆਪਾਂ ਧੋਈਏ ਸਮਾਰ ਕੇ।
5 ਕਿਲੋ ਗਾਜਰਾਂ ਲੈ ਲਈਆਂ, ਧੋਈਏ ਫਿਰ ਆਪਾਂ ਇਹਨਾਂ ਨੂੰ ਪਹਿਲਾਂ ਪਾਣੀ ਦੇ ਵਿੱਚ।
ਹਾਂਜੀ ਹਾਂਜੀ, ਮੈਂ ਤਾਂ ਗਾਜਰਾਂ ਤੋਂ ਕਿੱਡੀ ਕਿੱਡੀਆਂ ਨੇ, ਹਨਾ।
ਗਾਜਰਾਂ ਬਹੁਤ ਵੱਡੀਆਂ ਨੇ ਨਾ।
ਲੈ
ਧੋ ਲਓ। ਜਿਹੜਾ gajrela ਘਰੇ ਬਣਿਆ ਹੁੰਦਾ ਉਹਦਾ ਵੱਖਰਾ ਹੀ ਸਵਾਦ ਹੁੰਦਾ, ਬਾਹਰ ਵਾਲੇ ਦਾ ਚਲੋ ਹੁੰਦੇ ਤਾਂ ਹੈਗੇ ਨੇ।
ਚੱਲ ਵਧੀਆ ਤਾਂ ਉਹ ਵੀ ਹੁੰਦਾ, ਇਹ ਜਾਣੀ ਆਪਾਂ ਹੱਥੀਂ ਬਣਾ ਲੈਂਦੇ ਹਾਂ ਚੀਜ਼, ਵਧੀਆ ਬਣ ਜਾਂਦੀ ਆ, ਚਾਰ ਦਿਨ ਖਾਧੀ ਜਾਂਦੀ ਆ।
ਹੂੰ ਹੂੰ ਹਾਂਜੀ, ਆਹ ਤਾਂ ਹੈ, ਸਹੀ ਗੱਲ ਆ।
ਸਰਦੀਆਂ ਚੱਲਦੀਆਂ ਨੇ, ਠੰਡ ਦੇ ਵਿੱਚ ਹੀ ਹੁਣ ਖਾਧਾ ਜਾਂਦਾ, ਗਰਮੀ ਤਾਂ ਖਾ ਵੀ ਨਹੀਂ ਹੋਣਾ।
ਹਾਂਜੀ ਹਾਂਜੀ, ਉਹ ਤਾਂ ਹੈ, ਸਹੀ ਗੱਲ ਆ।
ਤਾਂ ਹੀ ਮੈਂ ਕਿਹਾ ਬਣਾਓ ਖਾਓ।
ਧੋ ਧੋ ਕੇ ਰੱਖੀ ਜਾਓ।
ਸੱਚੇ ਪਾਤਸ਼ਾਹ ਤੇਰੇ।
ਗਾਜਰਾਂ ਧੋ ਕੇ ਹੋ ਗਈਆਂ ਸਾਫ਼।
ਹਾਂਜੀ, ਗਾਜਰਾਂ ਹੋ ਗਈਆਂ ਸਾਫ਼, ਇਹਨਾਂ ਨੂੰ ਹੁਣ ਕਰਦੇ ਆ।
ਹੁਣ ਆਪਾਂ ਇਹਨੂੰ ਹੁਣ ਕੱਦੂਕਾਸ ਕਰਨ ਦੀ ਤਿਆਰੀ।
ਹਾਂਜੀ, ਹੁਣ ਕੱਦੂਕਸ ਕਰਕੇ ਇਹਨਾਂ ਦੇ ਬਣਾਉਣੇ gajrela। ਜੱਗੀ ਬਹੁਤ ਖੁਸ਼ ਹੋ ਕੇ ਖਾਂਦਾ ਹੁੰਦਾ ਸੀ gajrela। ਦੇਖ ਲਾ ਨੂੰ ਤੇ ਜਿਵੇਂ ਜਾਣਾ ਹੀ ਹੁੰਦਾ, ਉਹਦੇ ਮੁੱਕਣ ਤੋਂ ਪਹਿਲਾਂ ਹੀ ਛੋਟੀ ਕਹਿੰਦੀ ਪੰਜੀਰੀ ਲਾ ਕੇ ਦੇ।
ਹੂੰ ਹੂੰ ਹੂੰ
ਮੈਂ ਕਿੱਲੋ ਘਿਓ ਦੀ ਪੰਜੀਰੀ ਲਾਈ ਉਹਨੂੰ। ਮੈਂ ਆਖਿਆ ਨਿਆਣਿਆਂ ਨੂੰ ਦੱਸੀ, ਮੈਂ ਕਿਹਾ ਨਿਆਣਿਆਂ ਨੇ ਛੱਡਣੀ ਨਹੀਂ, ਖਾ ਲੈਣਗੇ, ਚਾਰ ਦਿਨ ਤੂੰ ਖਾ ਲਈ। ਜੱਗੀ ਆਇਆ, ਜਦੀ ਕਹਿ ਤਾ ਉਹਨੇ, ਕਹਿੰਦੀ ਜੱਗੀ ਪੰਜੀਰੀ ਲਾਈ ਹੈ ਤੇਰੀ ਮੰਮੀ ਨੇ। ਲਿਆ ਫੇਰ ਕਹਿੰਦਾ ਮੰਮੀ ਪੰਜੀਰੀ ਲਿਆ। ਮੈਂ ਨਾ ਕੌਲੀ ਭਰ ਕੇ ਦਿੱਤੀ, ਮੈਂ ਤੇਰੀ ਮਾਸੀ ਕਰਕੇ ਪੁੱਤ ਬਣਾਈ ਆ। ਕਹਿੰਦਾ ਹੋਰ ਬਣਾ ਲਿਓ ਮੰਮੀ।
ਪੰਜੀਰੀ ਤੇ ਗਜਰੇਲੇ ਦਾ ਤਾਂ ਬਹੁਤ ਸ਼ੌਕੀਨ ਸੀਗਾ ਉਹ।
ਹਾਂ, ਫੇਰ ਨਾ ਮੈਂ ਫੇਰ ਦੇਖ ਲਾ ਰੋਜ਼ ਹੀ ਕਹਿੰਦਾ ਕਰੇ ਮੰਮੀ ਪੰਜੀਰੀ ਲਿਆ, ਉਹ ਜਿਹੀ ਪੰਜੀਰੀ ਹੋਰ ਬਣਾ, ਬਹੁਤ ਸਵਾਦ ਆ ਪੰਜੀਰੀ, ਐਂ ਕਹਿਣਾ ਉਹਨੇ ਮੇਰਾ ਪੁੱਤ।
ਹੂੰ ਗਾਜਰਾਂ ਆਪਣੀਆਂ ਸਾਫ਼ ਹੋ ਗਈਆਂ।
ਹੁਣ ਇਹਨੂੰ ਕੱਦੂਕਸ ਕਰਨ ਦੀ ਤਿਆਰੀ ਆ।
ਹਾਂਜੀ, ਕੱਦੂਕਸ ਕਰੋ, ਹੋ ਜਾਓ ਤਿਆਰ, ਫੇਰ ਹਨੇਰਾ ਹੋ ਜੂ।
ਹੈਨਾ? ਹਾਂ, ਕੱਦੂਕਸ ਕਰਦੇ ਆ ਮੰਮੀ। ਕੱਦੂਕਸ ਨੂੰ ਟਾਈਮ ਜ਼ਿਆਦਾ ਲੱਗ ਜਾਂਦਾ ਨਾ ਮੰਮੀ?
ਹੋਰ।
ਕੱਦੂਕਸ ਕਰਨ ਨੂੰ ਹੀ ਲੱਗਦਾ ਟਾਈਮ।
ਤੇ ਪਾਪੇ ਨੂੰ ਨੇ।
ਡੈਡੀ ਨੂੰ ਲਾਉਂਦੇ ਆ, ਡੈਡੀ ਨੂੰ ਵੀ ਕੰਮ ਲਾਉਂਦੇ ਆ। ਕਿਉਂ ਡੈਡੀ, ਕਰੋਗੇ?
ਮੈਂ ਕੱਦੂਕਸ ਇੱਕ ਹੋਰ ਲੈ ਕੇ ਦੇਣਾ, ਦੋਨੇ ਹੀ ਲੱਗੇ ਰਹੇ।
ਲੱਕੀ ਤੇ ਜਾਊਂਗੇ, ਰਹਿਣ ਦੋ।
ਤੁਸੀਂ ਕਿੱਥੇ ਜਾਓਗੇ ਲੈਣ ਕੱਦੂਕਸ?
ਹੁਣੇ ਪੁਰਾਣੇ ਪਿਆ ਦੀ ਖਾਨ ਜੀਤ ਲੈ ਗਈ ਹਨਾ।
ਉਹ ਨੀ ਮੈਨੂੰ ਪਤਾ ਹੈਗਾ ਫਿਰ ਪੁਰਾਣੇ।
ਪਿਆ ਦੀ ਚਾਰ ਲੱਤਾਂ ਵਾਲਾ
ਚਾਰ ਲੱਤਾਂ ਵਾਲਾ ਕਿਹੜਾ ਹੁੰਦਾ ਵਾ?
ਕੱਦੂਕਸ।
ਕਈ ਨਾ ਆਪਣੇ ਗਾਜਰਾਂ ਨੂੰ ਸੇਕ ਦੇ ਕੇ ਜਾਂ ਉਬਾਲ ਕੇ ਵੀ ਬਣਾ ਲੈਂਦੇ ਨੇ gajrela.
ਹੋਰ ਬਹੁਤ ਕੁਛ ਕਰਦੇ ਲੋਕ ਤਾਂ।
ਇੱਕ ਚੀਜ਼ ਨੂੰ ਬਣਾਉਣ ਦੇ ਕਈ ਤਰੀਕੇ ਹੁੰਦੇ ਨੇ, ਜਿਵੇਂ ਮਰਜ਼ੀ ਬਣਾਈ ਜਾਓ।
ਬਹੁਤੇ ਦਾ ਪਾਣੀ ਸੁਕਾ ਕੇ ਵਿੱਚ ਉਰਾ ਪਰਾ ਪਾ ਦਿੰਦੇ ਨੇ।
ਪਾਣੀ ਸੁਕਾ ਕੇ ਡਰਾਈ ਫਰੂਟ ਪਾ ਕੇ ਉੱਦਾਂ ਕਰ ਲੈਂਦੇ ਨੇ।
ਇਹਦਾ ਵੀ ਪਾਣੀ ਸੁਕਾਉਣਾ, ਹੋਰ ਕੀ ਉੱਤੇ।
ਇਹਦਾ ਹੀ ਪਾਣੀ ਸੁਕਾਉਣਾ ਪੈਣਾ।
ਪਾਣੀ ਸੁਕਾ ਕੇ ਕਰਾਂਗੇ ਆਪਾਂ ਵੀ, ਕੋਈ ਨਾ।
ਫੇਰ ਘਿਓ ਪੈ ਜੂ ਵਿੱਚ, ਸਾਰਾ ਕੁਛ ਪੈ ਜੂ।
ਸਾਰੇ ਵਿੱਚ ਪੈ ਜਾਊਗਾ, ਡਰਾਈ ਫਰੂਟ ਵਗੈਰਾ ਸਾਰੇ ਪੈ ਜਾਣਗੇ ਫਿਰ। ਗਾਜਰਾਂ ਲਾਲ ਪਈਆਂ ਨੇ ਬਿਲਕੁਲ, ਹਨਾ? ਕੱਦੂਕਸ ਕਰਨ ਨੂੰ ਟਾਈਮ ਹੀ ਬੜਾ ਲੱਗ ਰਿਹਾ ਵਾ।
ਹੋਰ।
ਇੰਨਾ ਕੀ ਕੀਤਾ ਮੈਂ ਤਾਂ। ਓਹੋ।
ਕੋਈ ਨੀ।
ਡੈਡੀ, ਲੈ ਆਏ ਚਾਹ?
ਲੈ ਕੇ ਆਇਆ। ਤੇਰੇ ਵਾਲੀ ਚਾਹ ਅਜੇ ਹੋਰ ਉੱਪਰਨੀ ਰੱਖ ਕੇ ਆਂਦੀ ਹੈ।
ਨਹੀਂ, ਤੁਸੀਂ ਆਪਣੇ ਤੇ ਮੰਮੀ ਲਈ ਲੈ ਆਏ, ਮੇਰੇ ਲਈ ਨੀ ਲੈ ਕੇ ਆਏ ਚਾਹ?
ਉਹ ਅਜੇ ਹੋਰ ਉਹਨੂੰ ਕੱਢ ਲੈਣ ਦੇ।
ਨਹੀਂ ਤਾਂ ਤੂੰ ਦੋ ਕੁ ਚਮਚੇ ਗਜਰੇਲੇ ਦੇ ਲਿਆ ਕੇ ਦੇ।
ਨਹੀਂ, ਕੜਨ ਨੂੰ ਮਤਲਬ ਤੁਸੀਂ ਕਾੜ ਕੇ ਨਹੀਂ ਪੀਂਦੇ ਚਾਹ, ਹੈ?
ਅਸੀਂ ਤਾਂ ਦੁੱਧ ਪੀਂਦੇ ਹਾਂ।
ਹੂੰ ਹੂੰ।
ਅੱਛਾ, ਓਹੋ, ਤਾਂ ਫਿਰ
ਮੈਂ ਤਾਂ gajrela ਲੈ ਭੋਰਾ ਕਾ।
ਤੇ ਤੇਰੇ ਵਾਲੀ ਚਾਹ ਦੇ ਵਿੱਚ ਪੱਤੀ ਪਾ ਕੇ ਆਂਦੀ ਹੈ।
ਕੱਲੀ ਚਾਹ ਵਾ, ਫਿਰ ਖਾਣ ਨੂੰ ਤਾਂ ਕੁਛ ਲੈ ਕੇ ਨਹੀਂ ਆਏ।
ਇਹ ਚ ਕੀ ਕਾਲਾ ਵਾਲਾ ਜਿਹਾ ਕਰਕੇ ਲਿਆਂਦਾ।
ਠੀਕ ਹੈ। ਇਹ 'ਚ ਕੀ ਪਾਇਆ ਇਹਨਾਂ ਨੇ? ਇਹ ਦੁੱਧ 'ਚ ਪੱਤੀ ਪਾਈ ਹੈ ਡੈਡੀ?
ਹੂੰ।
ਕਿਵੇਂ ਦੀ ਬਣੀ ਹੈ
ਬਹੁਤ ਵਧੀਆ।
ਚਾਹ? ਨਾਲ ਕੁਛ ਖਾਣ ਨੂੰ ਲੈਣਾ?
gajrela ਲਿਆ ਇੰਨਾ ਕੁ।
ਲਿਆਈ। ਇਹ ਜਿਹੜਾ ਤੁਸੀਂ ਬਣਾਇਆ ਸੀ, ਇਹ 'ਚ ਮਿੱਠਾ ਘੱਟ ਪਾਇਆ ਸੀ ਗਜਰੇਲੇ 'ਚ?
ਠੀਕ ਹੈ।
ਆਲੂ ਡੈਡੀ, ਚੱਕ ਲਓ, ਖਾ ਲਓ।
ਸ਼ੱਕਰ।
ਤੂੰ ਆਪਣੇ ਵਾਲੇ 'ਚ ਮਿੱਠਾ ਪਾ ਲਈ, ਹੋਰ ਉਹ ਚਾਹ ਜਿਹੜੀ ਪਈ ਹੈ।
ਚਾਹ ਦੇ ਵਿੱਚ ਤਾਂ ਮੈਂ ਪਾ ਲੂੰਗੀ। ਇਹ ਤੁਸੀਂ ਘੱਟ ਮਿੱਠੇ ਵਾਲਾ ਬਣਾਇਆ ਹਨਾ?
ਹੂੰ।
ਇਹ ਸ਼ੱਕਰ ਪਾ ਕੇ।
ਸ਼ੱਕਰ ਪਾ ਕੇ ਬਣਾਇਆ ਸੀ ਇਹ? ਅੱਛਾ। ਆਪਾਂ ਬੁਰਾ ਖੰਡ ਪਾਵਾਂਗੇ ਜਾਂ ਕੀ ਪਾਵਾਂਗੇ?
ਜੋ ਮਰਜ਼ੀ ਪਾ ਲਿਓ।
ਹਾਂਜੀ,
ਬੂਰਾ ਖੰਡ।
ਬੂਰਾ ਖੰਡ ਜਾਂ ਸ਼ੱਕਰ?
ਸ਼ੱਕਰ ਵੀ ਪਾ ਸਕਦੇ ਹਾਂ, ਬੂਰਾ ਖੰਡ ਵੀ ਪਾ ਸਕਦੇ ਹਾਂ।
ਬੂਰਾ ਖੰਡ ਪਾ ਲਾਂਗੇ ਹਨਾ ਮੰਮੀ?
ਬੂਰਾ ਖੰਡ।
ਬੂਰਾ ਖੰਡ ਨਾ, ਬੂਰਾ ਖੰਡ ਹੀ ਪਾਵਾਂਗੇ।
ਡੈਡੀ, ਕੱਦੂਕਸ ਕਰਕੇ ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਗਾਜਰਾਂ ਦਾ?
ਇਹ ਤਾਂ ਬੜੀਆਂ ਗੱਲਾਂ 10-10 ਕਿਲੋ ਇੱਕ ਦਿਨ ਚ ਮੈਂ ਕੀਤੀਆਂ ਨੇ।
ਤੁਸੀਂ ਕਦ ਕੀਤੀਆਂ ਨੇ 10-10 ਕਿਲੋ?
ਮੈਂ ਅੱਗੇ ਉਹ ਸਾਡੀ ਉਹ ਜਿਹੜੀ ਦੁਕਾਨ ਹੁੰਦੀ ਸੀ ਡੋਗਰ ਵਾਲੀ, ਉੱਥੇ ਬਣਾ ਕੇ ਲਿਆਉਂਦੇ ਹੁੰਦੇ ਸੀ।
ਹਾਂਜੀ।
ਇੱਕ ਵਾਰੀ ਬਣਾ ਕੇ ਲਿਆਂਦਾ ਸੀ ਅਸੀਂ ਉੱਥੇ 10 ਕਿਲੋ ਗਾਜਰਾਂ ਲੈ ਕੇ ਕੱਦੂਕਸ ਕਰਕੇ ਦਿੱਤਾ।
ਚਲੋ ਵਧੀਆ, ਮੰਮੀ ਨੇ ਤੁਹਾਨੂੰ ਕੰਮ ਲਾਤਾ।
ਹੂੰ। ਇਹ ਤਾਂ ਅੱਜ ਪਤਾ ਨਹੀਂ ਕਿਵੇਂ ਕਹਤਾ, ਨਹੀਂ ਤਾਂ ਆਪ ਹੀ ਕਰ ਲੈਂਦੇ ਸਾਰਾ ਕੁਛ।
ਕਦੇ ਕਦੇ ਮੰਮੀ ਦੀ ਹੈਲਪ ਵੀ ਕਰਨੀ ਚਾਹੀਦੀ ਆ।
ਹੁਣ ਮੈਂ ਬੁੜੀ ਹੋ ਗਈ।
ਜਦੋਂ ਦੇਖਿਆ ਵੀ ਸੱਤਵੀਂ ਅੱਠਵੀਂ ਲੱਗ ਗਈ, ਹੁਣ ਕਹਿੰਦੀ ਹੁਣ ਤਾਂ ਪਾਪੇ ਨੇ ਚੱਕ ਦੇਣੇ ਫੱਟੇ, ਸਾਰੇ ਹੀ ਕਰਕੇ ਜਾਓ।
ਹੁਣ ਫਿਰ ਬਸ ਡੈਡੀ ਰਹਿ ਕਿੰਨੀਆਂ ਕੁ ਗਈਆਂ ਹੁਣ ਬਸ? ਆਹ ਦੇਖੋ, ਆਹ ਇੰਨੀਆਂ ਕੁ ਰਹਿ ਗਈਆਂ, ਥੋੜੀਆਂ ਜਿਹੀਆਂ।
ਨਹੀਂ ਨਹੀਂ, ਕੋਈ ਨਾ, ਕਰ ਲੈਨੇ ਆਪਾਂ।
ਕੋਈ ਨਾ, ਕਰ ਲੈਣ ਤੇ ਮੰਮੀ। ਰਹਿ ਗਈਆਂ ਬਸ, ਥੋੜ੍ਹੀਆਂ ਰਹਿ ਗਈਆਂ, ਹੋ ਗਿਆ ਕੱਦੂਕਸ ਤਾਂ ਹੋ ਗਿਆ ਸਾਰਾ।
ਇਹ ਜਿਹੜਾ ਕਰਨਾ ਨੂੰ ਤੇ ਇਹੀ ਔਖਾ, ਹੋਰ ਨਹੀਂ ਕੁਛ।
ਕੱਦੂਕਸ ਕਰਨਾ ਹੀ ਔਖਾ ਲੱਗਦਾ ਵਾ। ਪਤਾ ਲੱਗਦਾ ਨਾ ਕੱਦੂਕਸ ਕਰਕੇ ਜੇ ਆਪਾਂ ਬਣਾਉਂਦੇ ਆ gajrela, ਉਹ ਤੇ ਮਿਹਨਤ ਵੀ ਲੱਗਦੀ ਆ ਨਾ ਫਿਰ।
ਉਹ ਜਿਹੜੇ ਬਾਲ ਕੇ ਕਹਿੰਦੇ ਵਿੱਚ ਪਾਣੀ ਵੜ ਜਾਂਦਾ ਉਹਨਾਂ ਦੇ, ਫਿਰ ਉਹਨੂੰ ਸੁਕਾਈ ਜਾਓ।
ਬਾਲ ਕੇ, ਸੇਕ ਲਵਾ ਕੇ ਇੱਕ ਉਸ ਤਰੀਕੇ ਨਾਲ ਬਣਾਉਂਦੇ ਨੇ।
ਪਹਿਲਾਂ ਦੇ 2 ਕਿਲੋ ਦਾ ਸਿਲਕਾ ਹੀ ਨਿਕਲ ਗਿਆ ਇਹਦਾ।
ਐਵੇਂ ਹੀ ਆ ਫਿਰ, ਸਾਫ਼ ਕਰਕੇ ਕੱਦੂਕਸ ਕਰੀਏ ਨਾ, ਫਿਰ ਵਧੀਆ ਲੱਗਦੀਆਂ ਨੇ। ਨਹੀਂ ਤਾਂ ਨਾ ਜੇ ਆਪਾਂ ਗਾਜਰਾਂ ਨੂੰ ਧੋ ਕੇ ਸਮਾਰ ਕੇ ਬਣਾਈਏ ਨਾ, ਇਹ 'ਚ ਜਿਹੜਾ ਉਹ ਕੁਰਕਰਾ ਜਿਹਾ ਪੰਨ ਨਹੀਂ ਹੁੰਦਾ, ਕੀ ਕਹਿ ਦਿੰਦੇ ਆਪਾਂ, ਮਿੱਟੀ ਵਾਂਗੂ, ਤਾਂ ਕੁਰਕਰਾ ਜਿਹਾ ਰਹਿ ਜਾਂਦੀ ਆ ਮਿੱਟੀ ਵਾਂਗੂ, ਉਹ ਚੀਜ਼ ਆ।
ਹੂੰ ਹੂੰ ਕਿਰਕਰ ਜੀ ਰਹਿ ਜਾਂਦੀ ਆ।
ਤਾਂ ਕਰਕੇ ਧੋ ਕੇ ਵਧੀਆ ਸਮਾਰ ਕੇ ਫਿਰ ਉੱਪਰੋਂ ਉੱਪਰੋਂ ਇੱਕ ਵਾਰੀ ਛਿਲਕਾ ਇਹਦਾ ਮੋਟਾ ਮੋਟਾ ਲਾ ਕੇ ਫਿਰ ਕੱਦੂਕਸ ਕਰੇ, ਫਿਰ ਵਧੀਆ ਬਣਦੀ ਆ। ਹਾਂਜੀ ਡੈਡੀ, ਹੋਰ ਕਰੋਗੇ?
ਪਤਾ ਨਹੀਂ, ਮੈਂ ਸੱਤ ਕਰਤੀਆਂ ਹੁਣ।
7 ਕਰਤੀਆਂ ਡੈਡੀ?
ਹੂੰ।
ਵੈਸੇ 10 ਕਰਨੀਆਂ ਚਾਹੀਦੀਆਂ ਸੀ ਤੁਹਾਨੂੰ, 7।
ਬਸ।
ਚਲੋ ਠੀਕ ਆ ਡੈਡੀ, ਕਰ ਦੋ ਕਰ ਦੋ। ਚੁੱਲ੍ਹਾ ਬਾਲ ਲਿਆ। ਚਲੋ ਮੰਮੀ ਰੱਖੋ ਕੜਾਹੀ, ਕੜਾਹੀ ਨਹੀਂ ਕੜਾਹਾ ਰੱਖੋ, ਕੜਾਹਾ ਰੱਖੋ ਉੱਤੇ ਚੁੱਲ੍ਹੇ ਤੇ।
ਲਓ ਜੀ, ਰੱਖਦੇ ਆ। ਆਏ ਹਾਏ, ਇਧਰ ਨੂੰ ਕਰੀ ਮਾੜਾ ਜਿਹਾ।
ਭਾਰੀ ਜ਼ਿਆਦਾ ਨਾ ਇਹ, ਹੈਵੀ, ਬਹੁਤ ਹੈਵੀ ਆ, ਲੋਹੇ ਦੀ ਆ ਨਾ। ਵੀ ਪਾਓ ਘਿਓ। ਚਲੋ ਜੀ, ਗਾਜਰਾਂ ਪਾਓ ਕੱਦੂਕਸ ਕੀਤੀਆਂ ਹੋਈਆਂ। ਚੱਕ ਦੋ ਚੱਕ ਦੋ ਚੱਕ ਦੋ। 5 ਕਿੱਲੋ ਗਾਜਰਾਂ ਨੂੰ ਕੱਦੂਕਸ ਕਰਨ ਲੱਗੇ ਪੂਰਾ ਘੰਟਾ ਲੱਗ ਗਿਆ।
ਹਾਂਜੀ, ਪੂਰਾ।
ਇੰਨਾ ਟਾਈਮ ਲੱਗ ਜਾਂਦਾ, ਦੇਖ ਲਓ। gajrela ਖਾਣਾ ਕਿਹੜਾ ਸੌਖੀ ਗੱਲ ਆ ਘਰੇ ਬਣਾ ਕੇ।
ਬੜਾ ਔਖਾ।
ਹੋਰ ਕਿਆ,
ਇਹ ਖਾਣਾ ਤਾਂ ਸੁਖਾਲਾ ਹੀ ਆ।
ਮੈਂ ਉਹੀ ਤਾਂ ਕਿਹਾ, ਮੈਂ ਖਾਣਾ ਸੌਖਾ ਵਾ, ਬਣਾਉਣਾ ਔਖਾ।
ਲੈ ਅੱਗ ਦੇਖ ਥੱਲੇ ਮੱਚਦੀ ਆ ਹੁਣ।
ਹਾਂਜੀ, ਮੱਚੀ ਜਾ ਰਹੀ ਹੈ।
ਇਹ ਤਾਂ ਹਿਲਾਉਣਾ ਹੀ ਔਖਾ, ਇਹ ਸਿਆਣੇ ਬੰਦੇ ਦੇ ਕੰਮ ਕਰਨ ਵਾਲੇ ਨੇ, ਤਕੜੇ ਦੇ। ਆਹ ਕੀ ਹੋ ਗਿਆ?
ਲਾਲ ਲਾਲ ਗਾਜਰਾਂ ਬਿਲਕੁਲ ਲਾਲ ਨੇ, ਹਨਾ ਮੰਮੀ?
ਹੈਂ? ਹੈਂ?
ਗਾਜਰਾਂ ਵਧੀਆ ਨੇ।
ਗਾਜਰਾਂ ਲਾਲ ਨੇ।
ਗਾਜਰਾਂ ਜਿੰਨੀ ਵਧੀਆ, ਮਤਲਬ ਲਾਲ ਹੋਊਗੀ, ਜਿੰਨੀ ਵਧੀਆ ਹੋਊਗੀ, ਉਨੀ gajrela ਵਧੀਆ ਬਣਦਾ।
ਗਾਜਰਾਂ ਦੇ ਵਧੀਆ ਹੀ ਲੈ ਕੇ ਆਉਂਦੇ ਨੇ।
ਜਿਹੜਾ ਸੁਬਾਹ ਆਇਆ ਸੀਗਾ ਸਬਜ਼ੀ ਵਾਲਾ ਲੈਣ ਲੱਗੇ ਸੀ, ਉਹਦੀਆਂ ਗਾਜਰਾਂ ਨਹੀਂ ਸੀ ਵਧੀਆ ਇੰਨੀਆਂ।
ਉਹ ਥੋੜੀ ਚਿੱਟੀਆਂ ਜਿਹੀਆਂ ਸੀ, ਇਹ ਲਾਲ ਨੇ,
ਹਾਂ, ਉਹ ਮਤਲਬ ਲਾਲ ਨਹੀਂ ਸੀਗੀਆਂ ਇੰਨੀਆਂ ਜਿਵੇਂ ਇਹ ਲਾਲ ਨੇ ਨਾ।
ਇਹ ਪੂਰੀਆਂ ਲਾਲ ਨੇ।
ਹਾਂ, ਇਹ ਫਿਰ ਮੰਡੀ ਤੋਂ ਲੈ ਕੇ ਆਏ ਆ ਨਾ, ਫਿਰ ਉੱਥੋਂ ਦੀ ਫਰਕ ਤਾਂ ਪੈ ਹੀ ਜਾਂਦਾ ਚੀਜ਼ ਦਾ। ਗਾਜਰਾਂ ਦੇ ਦਾ ਜਿਹੜਾ ਹੈਗਾ ਸੀ ਆਪਾਂ ਕੱਦੂਕਸ ਕੀਤੇ ਸੀ, ਉਹ ਤੋਂ ਥੋੜ੍ਹੀਆਂ ਘੱਟ ਗਈਆਂ ਨਾ ਮੰਮੀ।
ਘਟਣਗੀਆਂ ਨਾ ਹੋਰ ਹਜੇ।
ਸੇਕ ਲੱਗਣ ਨਾਲ ਹੋਰ ਵੀ ਫਰਕ ਪਊਗਾ ਨਾ।
ਪਾਣੀ ਸੁੱਕ ਜਾਣਾ ਇਹਦਾ ਸਾਰਾ।
ਦਾ ਪਾਣੀ ਸੁੱਕ ਗਿਆ ਫਿਰ ਉਦੋਂ ਤਾਂ, ਉਹ ਤੋਂ ਬਾਅਦ ਵੀ ਫਿਰ ਸਾਰਾ ਕੁਝ ਇਹਦੇ ਚ ਮਿਲਾਵਾਂਗੇ ਨਾ ਆਪਾਂ।
ਹਾਂ, ਪਾਣੀ ਜਿਹਾ ਖੜਾ ਜਿਹਾ ਵਧੀਆ ਨੀ ਲੱਗਦਾ ਵਿੱਚ।
ਨਹੀਂ, ਭਾਫ ਕਿੱਦਾਂ ਛੱਡਦਾ ਪਿਆ ਨਾ।
ਥੱਲੇ ਅੱਗ ਮੱਚਦੀ ਆ।
ਹਾਂ, ਕਿਵੇਂ ਭਾਫਾਂ ਨਿਕਲਦੀਆਂ ਨੇ। ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ।
ਕੀ ਕੀ ਲੈ ਕੇ ਆਵਾਂ?
ਹਾਂਜੀ,
ਕੀ ਕੀ ਲੈ ਕੇ ਆਵਾਂ?
ਡਰਾਈ ਫਰੂਟ ਚੱਕ ਲਿਆਓ। ਠੀਕ ਹੈ,
ਕੁੰਡੀ ਵੀ ਲਿਆਵਾਂ?
ਦੇਖ ਲਾਂਗੇ, ਥੋੜਾ ਮੋਟਾ ਮੋਟਾ ਜਿਹਾ ਕੁੱਟ ਲਾਂਗੇ ਨਾ, ਬੜਾ ਬਹੁਤ ਜ਼ਿਆਦਾ ਉਹ ਨਹੀਂ ਰੱਖਣਾ ਹੈਗਾ, ਥੋੜਾ ਬਰੀਕ ਜਿਹੇ ਹੋ ਜਾਣਗੇ, ਫਿਰ ਖਾਦੇ ਵੀ ਜਾਣਗੇ ਨਾ।
ਓਕੇ, ਬਾਏ ਬਾਏ।
ਓਕੇ, ਬਾਏ, ਜਾਓ ਲੈ ਕਰ ਆਓ ਕਾਜੂ। ਲਓ ਮੰਮੀ, ਮੋਟੇ ਮੋਟੇ ਜਿਹੇ ਕੁੱਟਿਓ, ਜ਼ਿਆਦਾ ਨਾ।
ਬਦਾਮ ਪਾ ਲਾ, ਬਦਾਮ ਵਿੱਚ।
ਹਾਂਜੀ ਹਾਂਜੀ, ਆ ਕੁੱਟੋ, ਫਿਰ ਮੈਂ ਬਦਾਮ ਐਡ ਕਰਦੀ ਆ। ਮਤਲਬ ਮੋਟੇ ਮੋਟੇ ਜਿਹੇ ਹੀ ਰਹਿਣ, ਜ਼ਿਆਦਾ ਉਹ ਨਾ ਹੋਣ। ਬਹੁਤ ਆ ਮੰਮੀ, ਬਸ ਠੀਕ ਹੈ, ਜ਼ਿਆਦਾ ਫਿਰ ਬਰੀਕ ਹੋ ਜਾਣੇ ਨੇ। ਕੱਢ ਲਓ ਇਹਨੂੰ
ਔਰੇ ਕਰ,
ਸਾਈਡ ਜਿਹੇ ਤੇ ਕੱਢ ਲਓ।
ਸਾਰਾ ਕੁਝ ਕਰ ਦੂੰ।
ਹਾਂਜੀ, ਬਦਾਮ ਪਾ ਲਓ ਹੁਣ ਥੋੜੇ ਜਿਹੇ।
ਸਾਰੇ ਪਾ ਲਾ।
ਸਾਰੇ ਪਾ ਲਓ, ਥੋੜੇ ਜਿਹੇ ਹੀ ਨੇ ਬਸ। ਚਲੋ ਕੁੱਟ ਲਓ ਇਹਨਾਂ ਨੂੰ ਵੀ ਹੁਣ, ਮੋਟਾ ਮੋਟਾ ਜਿਹਾ ਕੁੱਟ ਲਿਓ।
ਹਾਏ, ਇਹ ਨਾ ਥੱਲੇ ਲੱਗ ਜੇ ਨੂੰ ਤੇ ਅੱਗ ਬਹੁਤ ਤੇਜ਼ ਆ।
ਭਾਫਾਂ ਦੇਖ ਲਓ ਕਿੱਦਾਂ ਨਿਕਲਦੀਆਂ ਨੇ ਮੰਮੀ।
ਹੋਰ ਹੁਣ ਬਣਦਾ।
ਹੁਣ ਬਣਨ ਲੱਗ ਗਿਆ ਨਾ ਇਹ, ਤਾਂ ਕਰਕੇ ਆ। ਗਾਜਰਾਂ ਦਾ ਰੰਗ ਚੇਂਜ ਹੋਣ ਲੱਗ ਗਿਆ ਹੈ ਨਾ।
ਹੂੰ ਹੂੰ ਹੂੰ
ਦੇਖ ਤਾਂ ਜਦ ਬਣਨ ਲੱਗ ਜਾਂਦਾ, ਚੇਂਜ ਹੋ ਜਾਂਦਾ ਕਲਰ।
ਹੂੰ। ਚੱਲ ਬਸ।
ਹੋ ਗਏ ਬਸ, ਬਹੁਤ ਨੇ ਮੰਮੀ। ਆਪਾਂ ਤਾਂ ਬਸ ਮੋਟੇ ਮੋਟੇ ਹੀ ਕੁੱਟਣੇ ਸੀ। ਬਸ ਕੱਢ ਲਓ ਪਲੇਟ 'ਚ, ਕੱਢ ਦੋ, ਕੱਢ ਦੋ। ਚਲੋ ਬਸ, ਮੋਟੇ ਮੋਟੇ ਚ ਕੁੱਟੇ ਗਏ, ਬਸ ਇਹ 'ਚ ਪੈ ਜਾਣਗੇ ਹੁਣ।
ਸੌਗੀ ਪਾ ਲਾ।
ਮੈਨੂੰ ਲੱਗਦਾ ਬਣ ਤਾਂ ਗਿਆ ਹਨਾ।
ਹੂੰ। ਪਾਣੀ ਤਾਂ ਸੁੱਕ ਗਿਆ ਨਾ।
ਹਾਂ, ਭਾਫ ਕਰਕੇ ਨਾ ਪਤਾ ਨਹੀਂ ਕੁਛ ਲੱਗਦਾ, ਦੇਖ ਲਾ ਨਾ।
ਹੂੰ।
ਪਾਣੀ ਤਾਂ ਸੁੱਕ ਗਿਆ ਵੈਸੇ।
ਪਾਣੀ ਤਾਂ ਐਵੇਂ ਹੀ ਹੋਊ ਫੇਰ ਇਹਦਾ ਨੂੰ ਤੇ ਹੁਣ।
ਹਨਾ।
ਜੇ ਜਮਾ ਹੀ ਜਾਲ ਤਾਂ ਫੇਰ ਕੀ ਕਰੇਂਗੀ?
ਜਮਾ ਨਹੀਂ ਨਾ ਕਰਨਾ ਹੈਗਾ ਉਹ।
ਇਹ ਜਿਉਂ ਜਿਉਂ ਹਿਲਾਵਾਂਗੇ, ਜਿਉਂ ਜਿਉਂ ਹਿਲਾਵਾਂਗੇ, ਜਿਉਂ ਜਿਉਂ ਪਾਣੀ ਸੁੱਕੀ ਜਾਣਾ।
ਪਾਣੀ ਤਾਂ ਸੁੱਕ ਗਿਆ ਇਹਦਾ। ਹਾਂਜੀ।
ਤੇ ਚੀਨੀ ਵੀ ਡਾਲਣੀ ਹੈ ਵਿੱਚ।
ਸ਼ੱਕਰ ਪਾਣੀ ਹੈ ਕਿ ਬੂਰਾ ਖੰਡ?
ਬੂਰਾ ਖੰਡ ਪਾ ਲਾ, ਸ਼ੱਕਰ ਤਾਂ ਤੁਸੀਂ ਖਾਣੀ ਨਹੀਂ।
ਬੂਰਾ ਖੰਡ ਪਾ ਲੈਂਦੇ ਹਾਂ ਹਨਾ। 5 ਕਿੱਲੋ ਚ ਕਿੱਲੋ ਜ਼ਿਆਦਾ ਹੋ ਜੂ, ਥੋੜੀ ਘੱਟ ਪਾਵਾਂਗੇ।
ਤਿੰਨ ਪਾ ਪਾ ਲਈ।
ਹਾਂ, 750 ਗ੍ਰਾਮ ਬਹੁਤ ਆ,
ਹੂੰ।
ਕਿਉਂਕਿ ਫਿਰ ਇਹ ਚ ਖੋਆ ਵੀ ਪੈਣਾ ਨਾ ਕਿੱਲੋ।
ਆਪਾਂ ਤੱਕ ਨਹੀਂ ਪਾਉਣੀ ਆ, ਆਪਾਂ ਕਿਹੜਾ ਨਾਪਣੀ ਆ ਚੀਨੀ।
ਕਹਿਣ ਦਾ ਮਤਲਬ ਵੀ ਕਿੱਲੋ ਆਪਣੇ ਕੋਲੇ ਹੈਗੀ ਆ ਬੂਰਾ ਖੰਡ, ਆਪਾਂ ਕਿੱਲੋ ਨਹੀਂ ਪਾਣੀ, ਕਿੱਲੋ ਤਾਂ ਆਪਾਂ ਘੱਟ ਹੀ ਪਾਵਾਂਗੇ।
ਹਾਂ, ਫਿਰ ਉਹ ਵੀ ਪਾਉਣਾ ਵਿੱਚ ਖੋਆ।
ਵਿੱਚ ਖੋਆ ਵੀ ਤਾਂ ਪੈਣਾ ਕਿੱਲੋ ਹਲੇ, ਫਿਰ ਡਰਾਈ ਫਰੂਟ ਵੀ ਪੈਣੇ ਨੇ, ਸਾਰਾ ਕੁਝ ਪੈ ਜਾਣਾ ਵਾ।
ਫਿਰ ਆ ਵੀ ਪਾਉਣਾ ਵਿੱਚ। ਹੂੰ।
ਫਿਰ ਆਪਣੀਆਂ ਮੰਮੀ ਬਣ ਗਈਆਂ, ਹੋ ਗਈਆਂ।
ਹਾਂਜੀ, ਗਾਜਰਾਂ ਬਣ ਕੇ ਤਿਆਰ, ਇਹ ਸਮਾਨ ਵਿੱਚ ਸੁੱਟ।
ਹੁਣ ਇਹ ਚ ਪਾਓ, ਚਲੋ ਕਰ ਲਓ ਮਿਕਸ ਕਾਜੂ ਤੇ ਬਦਾਮ।
ਵਿੱਚ ਖਾਣੀ ਪਾਈਆਂ।
ਆ 5 ਕੁ ਮਿੰਟ ਇਹਨੂੰ ਲਵਾ ਲਓ ਸੇਕ ਇਹਨਾਂ ਨੂੰ। ਫਿਰ ਇਹ ਚ ਆਪਾਂ ਖੋਆ ਤੇ ਫਿਰ ਇਹ ਚ ਆਪਾਂ ਸ਼ੱਕਰ, ਬੂਰਾ ਖੰਡ ਕਰ ਦਾਂਗੇ, ਮਿਲਾ ਦਾਂਗੇ।
ਸੌਗੀ ਤਾਂ ਪਾ ਦੇ।
ਹਾਂਜੀ।
ਸੌਗੀ ਪਾਓ।
ਓਹੋ ਓਹੋ, ਕਿਆ ਬਾਤ ਹੈ! ਗਾਜਰਾਂ ਦਾ ਰੰਗ ਦੇਖੋ ਕਿੰਨਾ ਸੋਹਣਾ ਬਣ ਕੇ ਆਇਆ।
ਦੇਖੀ ਕਿੰਨੇ ਕੁ ਦਿੱਤਾ।
ਬਸ ਥੋੜ੍ਹੀਆਂ ਜਿਹੀਆਂ ਪਾਇਓ ਮੰਮੀ ਸੌਗੀ ਤਾਂ, ਬਸ ਬਹੁਤ, ਜ਼ਿਆਦਾ ਨਹੀਂ ਪਾਣੀਆਂ ਹੈਗੀਆਂ।
ਵਾਹ,
ਦੇਖ ਲਓ
ਇਹ ਤਾਂ ਖਾ ਕੇ ਨਜ਼ਾਰਾ ਹੀ ਆ ਜਾਣਾ।
ਨਜ਼ਾਰਾ, ਮੈਂ ਕਹਿੰਦੀ ਆ ਖਾ ਕੇ ਬੱਲੇ ਬੱਲੇ ਹੋ ਜਾਣੀ ਆ।
ਹੈ ਤਾਂ ਪਾਉਣੀ ਹੈ ਤਾਂ ਚੀਨੀ ਪਾਉਣੀ ਆ, ਘਿਓ ਉਹ ਪਾਉਣਾ।
ਅੱਗ ਮੱਚ ਰਹੀ ਹੈ, ਅੱਗ ਨਹੀਂ ਬੁਝੀ ਹੈਗੀ।
ਬੁਝੀ ਨਹੀਂ।
ਨਹੀਂ, ਸਾਡਾ gajrela ਤਕਰੀਬਨ ਤਕਰੀਬਨ ਬਣ ਕੇ ਹੋ ਚੁੱਕਿਆ ਤਿਆਰ।
gajrela ਬਣ ਕੇ ਤਿਆਰ। ਹਾਂਜੀ,
ਅਸੀਂ ਖਾਵਾਂਗੇ। ਓਹੋ, ਕੀ ਬਾਤ ਹੈ।
ਹੈ ਤਾਂ ਪਾਉਣਾ ਹਜੇ ਸਮਾਨ ਵਿੱਚ।
ਪਿਛਲੇ ਤੋਂ ਪਿਛਲੇ ਸਾਲ ਤਾਂ ਨਹੀਂ ਆਪਾਂ ਬਣਾਇਆ ਹੈਗਾ ਮੰਮੀ? 2 ਸਾਲ ਹੋ ਗਏ ਨਾ, 2 ਸਾਲ ਪਹਿਲਾਂ ਬਣਾਇਆ ਸੀ ਆਪਾਂ ਨੇ।
ਨਹੀਂ, ਜਾਂ 7 ਕਿਲੋ ਦਾ ਬਣਾਇਆ ਸੀ।
ਤੇ ਆਪਾਂ 7 ਕਿਲੋ ਗਾਜਰਾਂ ਲਈਆਂ ਸੀ ਨਾ, ਹੁਣ ਆਪਾਂ 5 ਕਿਲੋ ਲਈਆਂ ਨੇ।
10 ਕਿਲੋ ਕਿੱਥੇ ਪਾਉਂਦੀ?
10 ਕਿਲੋ ਵੈਸੇ ਕੜਾਹੀ ਛੋਟੀ ਪੈ ਜਾਣੀ ਸੀ,
ਨਹੀਂ, ਜਦ ਤੂੰ ਕਹਿੰਦੀ 10 ਕਿਲੋ ਦੀ ਬਣਾਵੀਂ, ਕਾਹ ਚ 2 ਕਿਲੋ ਬਣਾਉਣਾ ਪੈਂਦਾ।
2 ਕਿਲੋ ਕਰਨਾ ਪੈਂਦਾ। ਨਹੀਂ, 5 ਕਿਲੋ ਵੀ ਠੀਕ ਆ, ਬਹੁਤ ਆ।
ਉਹਨੂੰ ਹਿਲਾਉਣਾ, ਹਿਲਾਉਂਦਾ ਕਿਹੜਾ ਤਕੜਾ ਬੰਦਾ ਹੀ ਹਿਲਾਉਂਦਾ।
ਜ਼ੋਰ ਤਾਂ ਪੂਰਾ ਲੱਗਦਾ ਵਾ। ਪਹਿਲਾਂ ਕੱਦੂਕਸ ਕਰਨ ਨੂੰ ਘੰਟਾ ਲੱਗ ਜਾਂਦਾ ਵਾ, ਫਿਰ ਸੇਕ ਲਵਾਉਣਾ ਪੈਂਦਾ ਪੂਰਾ 45 ਮਿੰਟ, ਕਈ ਵਾਰ ਘੰਟਾ ਵੀ ਲੱਗ ਜਾਂਦਾ ਵਾ। ਚਲੋ ਐ ਤਾਂ ਆਪਣਾ ਚੁੱਲ੍ਹਾ ਚੱਲੀ ਜਾਂਦਾ ਵਾ, ਅੱਗ ਨਹੀਂ ਬੁਝਣ ਦਿੱਤੀ ਹੈਗੀ ਆਪਾਂ।
ਹਾਂ,
ਇਹ ਮਿਲਾਤੀ ਆਪਾਂ ਬੂਰਾ ਖੰਡ। ਜਾਣ ਦੋ, ਜਾਣ ਦੋ, ਜਾਣ ਦੋ,
ਖਿੰਡਵੀਂ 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 ਖਿੰਡਵੀਂ।
ਬਹੁਤ ਆ,
ਦੇਖ ਲਾ,
ਮਿਲਾ ਦੋ। ਹਾਂਜੀ ਡੈਡੀ, ਬਣ ਗਿਆ?
ਨਹੀਂ,
ਬਣਿਆ ਨਹੀਂ? ਕਿੰਨਾ ਕੁ ਸੇਕ ਲਵਾਉਣਾ ਹੋਰ?
ਅਜੇ 10 ਕੁ ਮਿੰਟ ਲੱਗਣੇ।
10 ਮਿੰਟ।
ਅੱਗ ਤੇਜ਼ ਕਰ ਤਾ।
ਅੱਗ ਤਾਂ ਤੇਜ਼ ਹੋਏਗੀ।
ਅੱਗ ਤਾਂ ਚੱਲ ਰਹੀ ਆ, ਬਣ ਤਾਂ ਗਿਆ ਵੈਸੇ ਸੇਕ। ਹੁਣ 5-7 ਮਿੰਟ ਦੇ ਲੱਗਣਾ, ਜ਼ਿਆਦਾ ਤਾਂ ਨਹੀਂ ਲੱਗਣਾ ਹੈਗਾ।
ਆ ਦੇਖ ਤਾਂ ਆਹ ਜਿਹੜਾ ਪਾਣੀ ਆ ਜਲ ਵਿੱਚ ਨਾ।
ਹਾਂ, ਪਾਣੀ ਜਿਹੜਾ ਰਹਿ ਗਿਆ ਉਹ ਮੱਚ ਜੇ ਨਾ ਹਰਾ।
ਹਾਂ,
ਤੁਸੀਂ ਵੀ ਕੰਟਰੀਬਿਊਸ਼ਨ ਦੇ ਦਿਓ, ਵਧੀਆ ਗੱਲ ਆ।
ਮੈਂ ਹਲਵਾਈਆਂ ਨਾਲ ਬਹੁਤ ਬਣਾਏ ਨੇ, ਇਹੋ ਜਿਹੇ ਕੰਮ ਕੀਤੇ।
ਤੁਸੀਂ ਹਲਵਾਈਆਂ ਨਾਲ ਰਹੇ ਹੋ?
ਹਾਂ,
ਅੱਛਾ, ਕੋਈ ਫਿਰ ਸੁਣਾਓ ਕਿੱਸਾ, ਜਦ ਤੁਸੀਂ ਹਲਵਾਈਆਂ ਨਾਲ ਰਹੇ ਹੋ, ਤੁਸੀਂ ਕੀ ਕੀ ਬਣਾਇਆ ਵਾ?
ਕੀ ਕਹਿੰਦੇ?
ਗੁਲਾਬ ਜਾਮਣਾ ਬਣਾਉਂਦੇ ਰਹੇ ਆ, ਰਸਗੁੱਲੇ ਬਣਾਉਂਦੇ ਰਹੇ ਆ।
ਲੈ।
ਫਿਰ ਸਾਨੂੰ ਤਾਂ ਕਦੇ ਬਣਾ ਕੇ ਖਵਾਈਆਂ ਨਹੀਂ ਹੈਗੀਆਂ।
ਆਹ ਜਿਹੜਾ ਇਹ ਅਸੀਂ ਇਹਦੇ ਵਿੱਚ ਇੱਕਣ ਨਹੀਂ ਬਣਾਇਆ, ਅਸੀਂ ਉਹ ਲੈ ਲੈਣਾ 10 ਕਿਲੋ ਦੁੱਧ ਵੇਰਕੇ ਦਾ, ਵਿੱਚ ਹਿੜ ਲੈਣੀਆਂ ਗਾਜਰਾਂ, ਲੱਗੇ ਰਹਿਣਾ, ਹੇਠੋਂ ਅੱਗ ਤੇਜ਼ ਕਰ ਦੇਣੀ।
ਮਤਲਬ ਤੁਸੀਂ ਹਲਵਾਈਆਂ ਵਾਲਾ ਕੰਮ ਕੀਤਾ ਹੋਇਆ ਵਾ। ਫੇਰ ਤੁਸੀਂ ਸਾਡੇ ਨਾਲ ਕਰਾਇਆ ਕਰੋ ਕੰਮ, ਜੇ ਅਸੀਂ ਲੱਗੇ ਹੁੰਨੇ ਆ।
ਆਪਾਂ ਨਾ ਜਦ gajrela ਬਣ ਗਿਆ, ਸਭ ਤੋਂ ਪਹਿਲਾਂ ਟੇਸਟ ਵੀ ਆਪਾਂ ਤੁਹਾਨੂੰ ਹੀ ਕਰਾਵਾਂਗੇ। ਖਾ ਕੇ ਦੱਸਿਓ ਫਿਰ ਕਿਹੋ ਜਿਹਾ ਬਣਿਆ, ਠੀਕ ਹੈ?
ਮੈਂ ਇਕੱਲਾ gajrela ਕਰ ਲੂੰਗਾ, ਜੇ ਮਿੱਠਾ ਪਾਤਾ ਫਿਰ ਨਹੀਂ ਕਰਨ ਟੈਸਟ ਕਰਨਾ, ਫਿਰ ਸ਼ੂਗਰ ਵੱਧ ਜੂ।
ਅੱਛਾ, ਉੱਦਾਂ ਤਾਂ ਜਿਵੇਂ ਤੁਸੀਂ ਖਾਂਦੇ ਹੀ ਨਹੀਂ ਹੈਗੇ ਮਿੱਠੀ ਚੀਜ਼। ਕੋਈ ਨਾ, ਟੇਸਟ ਕਰਕੇ ਦੱਸ ਦਿਓ ਕਿਹੋ ਜਿਹਾ ਬਣਿਆ ਵਾ। ਚਾਹੇ ਦੋ ਚਮਚੇ ਖਾ ਲਿਓ, ਨਾ ਜ਼ਿਆਦਾ ਖਾਇਓ। ਹੁਣ ਮੰਮੀ ਵਾਲੀ ਸੀਟ ਦੇਤੀ ਆਪਾਂ ਡੈਡੀ ਨੂੰ, ਠੀਕ ਆ ਨਾ? ਡੈਡੀ ਕਹਿੰਦਾ ਮੈਂ ਹਲਵਾਈ ਪੁਣੇ ਕਰਦਾ ਰਿਹਾ ਵਾਂ। ਅੱਗੇ ਤੋਂ ਆਪਾਂ ਡੈਡੀ ਨੂੰ ਹੀ ਬਿਠਾਇਆ ਕਰਾਂਗੇ ਕੋਲ, ਮੰਮੀ ਨੂੰ ਨਹੀਂ ਬਿਠਾਇਆ ਕਰਨਾ। ਠੀਕ ਹੈ ਡੈਡੀ?
ਠੀਕ ਆ।
ਵੀ ਸੇਕ 'ਚ ਬੈਠੇ ਨੂੰ ਆਰਾਮ ਆਉਂਦਾ।
ਕਿੰਨਾ ਕੁ ਟਾਈਮ ਲੱਗੂਗਾ ਡੈਡੀ ਹੋਰ ਖੋਇਆ ਪਾਉਣ ਨੂੰ?
ਪਾਉਣ ਨੂੰ ਤਾਂ ਹੁਣ ਪਾ ਦਿਓ, ਪਰ ਕੱਚਾ ਰਹਿ ਜੂਗਾ ਨਾ।
ਅੱਛਾ, ਤੁਸੀਂ ਕੀ ਕਹਿ ਰਹੇ ਹੋ ਮੰਮੀ?
ਮੈਂ ਕੀ ਪਤਾ ਇਹਨਾਂ ਨੂੰ ਮਜ਼ਾ ਨਾ ਆਵੇ ਠੰਡ ਇੱਥੇ ਬੈਠੇ ਨੂੰ ਸੇਕ ਮੂਹਰੇ।
ਇਹ ਹਲਵਾਈਆਂ ਕੋਲੇ ਰਹੇ ਨੇ।
ਵੀ ਚੁੱਲ੍ਹੇ ਕੋਲ ਬੈਠੇ ਨੇ, ਠੰਡ ਹੈਗੀ ਆ, ਹਨਾ?
ਆ ਠੰਡ ਵੀ ਹੈਗੀ ਆ ਨਾ,
ਇਹ ਵੀ ਗੱਲ ਹੈਗੀ ਆ ਸਹੀ।
ਗੋਡੇ ਗੁੱਡਿਆਂ ਨੂੰ ਸੇਕ ਲੱਗ ਜੂ।
ਵਧੀਆ, ਚੰਗੀ ਗੱਲ ਆ। ਚਲੋ ਮੰਮੀ, ਖੋਆ ਕਰੋ, ਖੋਲੋ ਖੋਲੋ, ਪਾਓ ਇਹਦੇ ਚ।
ਝਾੜ ਲਿਓ।
ਕੱਢ ਲਓ ਲਿਫਾਫੇ ਚੋਂ। ਚਲੋ,
ਵਾਹ,
ਖੋਆ ਤਾਂ ਵਧੀਆ ਹਨਾ।
ਲਓ ਜੀ, ਹੁਣ ਲੱਗਿਆ ਖੋਆ ਪਾਉਣ।
ਪਾਓ ਪਾਓ।
ਪਾਉਣ ਪਾਉਣ
ਪਾ ਦੋ ਪਾ ਦੋ। ਪਾ ਦੋ ਪਾ ਦੋ।
ਕੱਢ ਦਿਓ।
ਪਾ ਦੋ। ਚਲੋ ਚਲੋ ਡੈਡੀ, ਰਲਾਓ ਹੁਣ ਖੋਏ ਨੂੰ। ਤਾਜ਼ਾ ਹੀ ਖੋਆ, ਖੋਆ ਤਾਜ਼ਾ ਹੀ ਆ ਨਾ, ਤਾਂ ਕਰਕੇ ਵਧੀਆ ਵਾ।
ਚਲੋ ਵਿੱਚ ਰੱਖ ਦਿੰਦੇ, ਪੱਥਰ ਹੀ ਬਣ ਜਾਣਾ ਸੀ ਇਹਨੇ।
ਉਹ ਤਾਂ ਇਹ ਤਾਜ਼ਾ ਹੀ ਦਿੰਦੇ ਨੇ ਨਾ ਖੋਆ, ਹਨਾ ਡੈਡੀ?
ਅੱਜ ਸਵੇਰੇ ਕੱਢਦਾ ਸੀ।
ਸਵੇਰੇ ਕੱਢ ਲੈਂਦੇ ਨੇ ਰੋਜ਼?
ਰੋਜ਼।
ਘਿਓ ਪਾ ਦਾਂ ਡੈਡੀ ਹੋਰ?
ਪਾ ਦਿਓ, ਘੱਟ ਸੀ।
ਚਲੋ।
ਪਾਉਂਦੀ ਹੈ ਨਹੀਂ, ਊਂ ਰੌਲਾ ਪਾਈ ਜਾਂਦੀ ਹੈਗੀ।
ਪਾ ਤਾ ਰੌਲਾ ਕਾਹਦਾ ਪਾਇਆ ਮੰਮੀ?
ਪਾ ਲਾ ਡੈਡੀ, ਪਾ ਲਾ ਡੈਡੀ।
ਬਹੁਤ ਆ। ਗਜਰੇਲੇ ਦੀ ਖੁਸ਼ਬੂ ਆ ਰਹੀ ਆ, ਆ ਰਹੀ ਹੈ ਡੈਡੀ, ਤੁਹਾਨੂੰ ਆ ਰਹੀ ਆ?
ਆ ਰਹੀ ਆ, ਆ ਰਹੀ ਆ।
ਅੱਛਾ।
ਜਦੋਂ ਮਿੱਠਾ ਪਾਵਾਂਗੇ ਉਦੋਂ ਮਗਰੋਂ ਫਿਰ ਇਹਦਾ ਆ।
ਮਿੱਠਾ ਪਾਤਾ ਡੈਡੀ ਆਲਰੇਡੀ।
ਪਾਇਆ ਹੋਇਆ ਵਿੱਚ।
ਮਿੱਠਾ ਪਾਇਆ ਹੋਇਆ ਵਾ, ਮਿੱਠਾ ਨਹੀਂ ਪਾਣਾ ਇਹਦੇ ਚ ਹੁਣ।
ਕੁਛ ਨਹੀਂ ਪਾਉਣਾ ਹੁਣ ਤਾਂ, ਬਸ ਬਣ ਗਿਆ।
ਹੁਣ ਤਾਂ ਬਸ ਇਹ ਤੁਸੀਂ ਰਲਾ ਦਿਓ ਚੰਗੀ ਤਰ੍ਹਾਂ
ਰਾਤ ਹੁਣ ਕੋਲ।
ਆ ਲੈ ਫੜ ਹੁਣ, ਆ ਲੈ, ਆ ਲੈ।
ਸਾਰਾ ਕੁਛ।
ਅੱਛਾ, ਮੈਂ ਤਾਂ ਕਿ ਮੈਂ
ਕਿਉਂ, ਕੀ ਹੋ ਗਿਆ ਹੁਣ? ਤੁਸੀਂ ਥੱਕ ਗਏ? ਹੁਣ ਤੁਸੀਂ ਉਹ ਕਰੋ, ਇੱਕ ਜਿੰਦ ਇੱਕ ਜਾਨ ਇਹਨੂੰ।
ਜਿਹੜੇ ਹਲਵਾਈ ਹੁੰਦੇ ਨੇ ਨਾ ਡੈਡੀ, ਉਹ ਕੰਮ ਪੂਰਾ ਕਰਕੇ ਉੱਠਦੇ ਹੁੰਦੇ ਨੇ।
ਦੂਜਿਆਂ ਨੂੰ ਸਿਖਾਉਣਾ ਵੀ ਹੁੰਦਾ ਵੀ ਆਹ ਕਰ ਲਾ ਤੂੰ।
ਮੈਨੂੰ ਕੀ ਸਿਖਾਉਣਾ ਹੁੰਦਾ ਦੂਜੇ ਨੂੰ?
ਇਹ ਖਾਣ ਪੀਣ ਨੂੰ ਧਰਮੋ ਰਾਜੀ, ਸੋਟੇ ਖਾਣ ਨੂੰ ਰਸੋ ਗੱਲ, ਅਸੀਂ ਤਾਂ ਸੋਟੇ ਖਾਣ ਨੂੰ ਆ।
ਕਿਆ ਬਾਤ ਹੈ, gajrela ਦੇਖ ਕੇ ਮੂੰਹ 'ਚ ਪਾਣੀ ਆ ਗਿਆ ਮੇਰੇ ਤਾਂ। ਹਲਵਾਈ ਵੀ ਜਿਹੜੇ ਇੰਨਾ ਖੁੱਲਾ ਖੁੱਲਾ ਹੀ ਬਣਾਉਂਦੇ ਨੇ ਕੜਾਹੇ 'ਚ, ਹਨਾ ਡੈਡੀ?
ਹੂੰ।
ਹਾਂਜੀ।
ਪੁੱਛ ਲੈਣਾ ਚਾਹੀਦਾ ਸੀ ਹਲਵਾਈ ਨੂੰ ਵੀ ਆਹ ਕੰਮ ਕਿਵੇਂ ਕਰਨਾ।
ਫਿਰ ਸਾਨੂੰ ਹੁਣ ਤੁਸੀਂ ਰਾਹ ਹੀ ਨਹੀਂ ਪਾਇਆ ਹੈਗਾ, ਗਲਤ ਗੱਲ ਆ ਵੈਸੇ ਤੁਹਾਡੀ ਇਹ।
ਮੈਂ ਤਾਂ ਅੰਦਰ ਜਾਵਾਂ ਫਿਰ।
ਤੂੰ ਕੌਲੀ ਤੇ ਚਮਚ ਲਿਆ ਸਕਦੀ ਆ।
ਕੌਲੀ ਤੇ ਚਮਚੇ ਲਿਆਓ, ਫਿਰ ਟੇਸਟ ਕਰਕੇ ਦੇਖਣਗੇ ਡੈਡੀ ਕਿੱਦਾਂ ਦਾ ਬਣਿਆ। ਮੰਮੀ, ਆਪਣਾ ਬਣ ਕੇ ਹੋ ਗਿਆ gajrela ਤਿਆਰ।
ਚਮਚਾ ਥੱਲੇ
ਆਪਾਂ ਹੁਣ ਇਹ 'ਚ ਪਾਈਏ, ਪਾਓ ਇਹਦੇ 'ਚ। ਮੈਂ ਪਾਵਾਂ? ਤੁਸੀਂ ਪਾਉਂਗੇ?
ਨਹੀਂ ਪਾਉਣੀ ਆ।
ਲਓ ਪਾਓ ਫਿਰ ਕੌਲੀ 'ਚ।
ਵਾਹਿਗੁਰੂ ਮਹਾਰਾਜ।
ਡੈਡੀ ਨੂੰ ਕਰਾਈਏ ਟੇਸਟ ਕਿਹੋ ਜਿਹਾ ਬਣਿਆ।
ਚੱਲ ਬਸ,
ਬਹੁਤ ਆ,
ਬਹੁਤ ਵਧੀਆ।
ਲਿਆਓ।
ਉਹ ਬੱਚੇ ਕਹਿੰਦੇ ਧੁੱਪਿਆ ਨਹੀਂ ਕੋਈ।
ਕੋਈ ਨਹੀਂ, ਤੂੰ ਮਗਰੋਂ ਕਰੀ ਜਾਏਗਾ। ਉੱਤੇ ਜੇ ਪਾਉਣਾ ਪਾ ਦਿਓ ਹੁਣ ਡਰਾਈ ਫਰੂਟ, ਉਹਦੇ ਆ ਜਾਊਗਾ ਵਿੱਚ। ਉਹ
ਆ ਲਓ ਡੈਡੀ, ਖਾਓ।
ਡਰਾਈ ਫਰੂਟ ਪਾਉਂਦੇ
ਡਰਾਈ ਫਰੂਟ ਦੇ ਉੱਤੇ ਪਾਣੇ ਆ,
ਉੱਤੇ ਪਾਉਂਦੇ, ਉਹਦਾ ਫਿਰ ਫੋਟੋ ਚ ਆ ਜਾਂਦਾ ਹੈ ਨਾ ਵੀ ਹਾਂ ਪਾਇਆ ਹੋਇਆ। ਕਿਸੇ ਚੀਜ਼ 'ਚ ਕੱਢ ਕੇ ਪਾ ਲਿਓ।
ਉਹ ਫਿਰ ਉਹ ਤੇ ਪਾਵਾਂਗੇ ਨਾ।
ਹਾਂ, ਉਹ 'ਚ ਪਾ ਲਿਓ।
ਤੁਸੀਂ ਇਹ ਖਾ ਕੇ ਦੇਖੋ ਪਹਿਲਾਂ ਕਿਹੋ ਜਿਹਾ ਬਣਿਆ ਵਾ, ਨਾਲੇ ਆਪਦੇ ਰਿਵਿਊ ਦਿਓ ਕੈਸਾ ਬਣਾ ਹੈ। ਮਿੱਠਾ ਵੈਸੇ ਤੁਹਾਨੂੰ ਥੋੜਾ ਜ਼ਿਆਦਾ ਲੱਗੂਗਾ ਮੇਰੇ ਹਿਸਾਬ ਨਾਲ।
ਮਿੱਠਾ ਥੋੜ੍ਹਾ ਜ਼ਿਆਦਾ ਆ ਤੇ ਬਣਿਆ ਬਹੁਤ ਸੋਹਣਾ, ਕਿਸੇ ਚੀਜ਼ ਦੀ ਕਮੀ ਨਹੀਂ ਹੈ। ਹੋਰ ਜਿੰਨੀਆਂ ਵੀ ਚੀਜ਼ਾਂ ਪਾਉਣੀਆਂ ਨੇ ਪਾ ਸਕਦੇ ਹੋ ਤੁਸੀਂ।
ਉਹ ਡਰਾਈ ਫਰੂਟ ਤਾਂ ਐਂਡ 'ਚ ਪਾ ਦਾਂਗੇ ਥੋੜਾ ਜਿਹਾ, ਹਨਾ? ਠੀਕ ਹੈ, ਬਾਕੀ ਬਣ ਗਈਆਂ ਗਾਜਰਾਂ ਤਾਂ ਬਣ ਗਈਆਂ ਨਾ, ਕੱਚੀਆਂ ਕੁੱਚੀਆਂ ਵਾਲੇ ਤਾਂ ਨਹੀਂ ਲੱਗ ਰਹੀ ਹੈਗੀ ਤੁਹਾਨੂੰ?
ਠੀਕ ਹੈ। ਹਾਂ ਹਾਂ ਹਾਂ। ਇਹਨੂੰ ਕੋਈ ਥਾਲ ਲੈ ਲਓ, ਥਾਲ ਦੇ ਵਿੱਚ ਮਾੜਾ ਜਿਹਾ ਹੇਠਾਂ ਘਿਓ ਫੇਰ ਕੇ ਉਹਦੇ ਵਿੱਚ ਉੱਤੇ ਪਾ ਦਿਓ, ਉਹਦੇ ਉੱਤੇ ਡਰਾਈ ਫਰੂਟ ਪਾ ਦਿਓ, ਫੇਰ ਕਰਿਓ।
ਠੀਕ ਹੈ। ਸਾਡਾ ਗਾਜਰ ਦਾ ਹਲਵਾ ਬਣ ਕੇ ਹੋ ਚੁੱਕਿਆ ਤਿਆਰ। ਹੋਪ ਸੋ ਤੁਹਾਨੂੰ ਸਾਡੀ ਅੱਜ ਦੀ ਜਿਹੜੀ ਵੀਡੀਓ ਆ ਉਹ ਪਸੰਦ ਆਈ ਹੋਏਗੀ। ਜੇ ਪਸੰਦ ਆਈ ਹੈ ਤਾਂ ਸਾਨੂੰ Like, Share ਤੇ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਹਾਨੂੰ ਸਾਡੀ ਅੱਜ ਦੀ ਰੈਸਪੀ ਕਿੱਦਾਂ ਦੀ ਲੱਗੀ ਆ। ਔਰ ਤੁਹਾਡੇ ਕਮੈਂਟ ਨਾਲ ਸਾਨੂੰ ਬੜੀ ਹੌਸਲਾ ਅਫਜ਼ਾਈ ਮਿਲਦੀ ਹੈ। ਇਸ ਕਰਕੇ ਪਲੀਜ਼ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਸਾਡੀਆਂ ਰੈਸਪੀਜ਼ ਕਿਵੇਂ ਦੀਆਂ ਲੱਗਦੀਆਂ ਨੇ।
ਮਿਲਾਂਗੇ ਅਸੀਂ ਤੁਹਾਨੂੰ ਅਗਲੀ ਵੀਡੀਓ ਦੇ ਨਾਲ, ਇੱਕ ਨਵੀਂ ਰੈਸਪੀ ਦੇ ਨਾਲ। ਤਦ ਤੱਕ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।